ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਮਾਤਾ ਗੁਜਰ ਕੌਰ ਜੀ, ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ। ਸਰਬੱਤ ਸੰਗਤ ਨੇ ਫਤਿਹ ਪ੍ਰਵਾਨ ਕਰਨੀ। ਸਰਬੱਤ ਸੰਗਤ ਨੂੰ ਬੇਨਤੀ, ਜੋ ਅੱਜ ਦੇ ਸਥਾਨ ਆਪਾਂ ਗੁਰਦੁਆਰਾ ਸਾਹਿਬ ਵਿਖੇ ਖੜੇ ਆ, ਇਹ ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਰੱਥ ਸਾਹਿਬ। ਰੱਥ ਸਾਹਿਬ ਗੁਰਦੁਆਰਾ ਸਾਹਿਬ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸਭ ਤੋਂ ਪਹਿਲਾਂ ਜਦੋਂ ਸਾਹਿਬਜ਼ਾਦਿਆਂ ਨੇ ਚਰਨ ਪਾਏ ਤੇ ਉਹ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਇਸ ਜਗ੍ਹਾ ਤੇ ਉਹਨਾਂ ਦਾ ਰੱਥ ਰੁਕਿਆ, ਜਿਹੜੇ ਰੱਥ ਦੇ ਵਿੱਚ ਮੋਰਿੰਡੇ ਤੋਂ, ਕੋਤਵਾਲੀ ਥਾਣੇ ਤੋਂ ਉਹਨਾਂ ਨੂੰ ਸਰਹੰਦ ਵਿਖੇ ਲਿਆਂਦਾ ਗਿਆ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ। ਤੇ ਇਹ ਜਗ੍ਹਾ ਤੇ ਆ ਕਰਕੇ ਉਹਨਾਂ ਦਾ ਰੱਥ ਰੁਕਿਆ ਤੇ ਇੱਥੋਂ ਉਹਨਾਂ ਨੇ ਉਤਰ ਕੇ ਚਰਨ ਪਾਏ ਇਸ ਜਗ੍ਹਾ ਤੇ। ਤੇ ਇੱਥੋਂ ਜਿਹੜਾ ਸੁਨੇਹਾ ਵਜੀਦ ਖਾਨ ਨੂੰ ਭੇਜਿਆ ਗਿਆ, ਸਿਪਾਹੀਆਂ ਨੇ ਸੁਨੇਹਾ ਭੇਜਿਆ ਵਜੀਦ ਖਾਨ ਨੂੰ ਕਿ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਔਰ ਮਾਤਾ ਗੁਜਰ ਕੌਰ ਜੀ ਸਰਹੰਦ ਦੇ ਵਿੱਚ ਆ ਗਏ ਨੇ। ਜਦੋਂ ਵਜੀਦ ਖਾਨ ਨੂੰ ਸੁਨੇਹਾ ਭੇਜਿਆ ਤਾਂ ਉਸ ਸਮੇਂ ਜਿਹੜਾ ਵਜੀਦ ਖਾਨ ਨੇ ਹੁਕਮ ਭੇਜ ਦਿੱਤਾ ਵੀ ਇਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕਰ ਦਿੱਤਾ ਜਾਵੇ। ਤੇ ਸੰਗਤ ਜੀਓ, ਆਹ ਜਗ੍ਹਾ ਤੋਂ ਸਾਹਿਬਜ਼ਾਦਿਆਂ ਨੇ ਠੰਡੇ ਬੁਰਜ ਦੇ ਵਿੱਚ ਜੋ ਰਾਤਾਂ ਬਤੀਤ ਕੀਤੀਆਂ, ਭਾਵ ਇੱਥੋਂ ਜਿਹੜਾ ਹੈ ਇਹ ਜਗ੍ਹਾ ਤੋਂ ਫਿਰ ਜਿਹੜਾ ਠੰਡੇ ਬੁਰਜ ਸਾਹਿਬ ਦੇ ਵਿੱਚ ਜਿਹੜਾ ਸਾਹਿਬਜ਼ਾਦਿਆਂ ਨੇ ਔਰ ਸਤਿਕਾਰਯੋਗ ਮਾਤਾ ਜੀ ਨੇ ਜਾਣਾ ਕੀਤਾ। ਸੋ ਸੰਗਤ ਨੂੰ ਬੇਨਤੀ ਆ, ਇਹ ਫਤਿਹਗੜ੍ਹ ਸਾਹਿਬ ਦੀ ਧਰਤੀ ਗੁਰਦੁਆਰਾ ਰੱਥ ਸਾਹਿਬ ਜੋ ਫਤਿਹਗੜ੍ਹ ਸਾਹਿਬ ਦੇ ਵਿੱਚ ਹੀ ਹੈ, ਸੰਗਤਾਂ ਨੂੰ ਬੇਨਤੀ ਹੈ, ਜਿੱਥੇ ਆਪਾਂ ਸਾਰੇ ਸਥਾਨਾਂ ਦੇ ਦਰਸ਼ਨ ਕਰਦੇ ਹਾਂ, ਫਤਿਹਗੜ੍ਹ ਸਾਹਿਬ, ਭੋਰਾ ਸਾਹਿਬ, ਠੰਡਾ ਬੁਰਜ ਤੇ ਇਹ ਗੁਰਦੁਆਰਾ ਸਾਹਿਬ ਰੱਥ ਸਾਹਿਬ ਦੇ ਵੀ ਦਰਸ਼ਨ ਦੀਦਾਰ ਆਪ ਸੰਗਤਾਂ ਰਲ ਮਿਲ ਕਰਕੇ ਇਸ ਜਗ੍ਹਾ ਤੇ ਦਰਸ਼ਨ ਦੀਦਾਰ ਕਰੋ ਔਰ ਸਤਿਗੁਰੂ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰੋ ਜੀ। ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।